ਜਿਹੜੇ ਹਰੀ ਚੰਦ ਵਰਗੇ ਕਹਿੰਦੇ ਸਨ ਸਾਡੇ ਤੋਂ ਵੱਡਾ ਦੁਨੀਆ ਦੇ ਉੱਤੇ ਕੋਈ ਯੋਧਾ ਨਹੀਂ ਹੋਇਆ, ਗੁਰੂ ਗੋਬਿੰਦ ਸਿੰਘ ਕਹਿੰਦਾ ਹਰੀ ਚੰਦ ਆਪਣੇ ਸ਼ਿਵ ਜੀ ਨੂੰ ਚੇਤੇ ਕਰ ਲਾ, ਅੱਜ ਕੋਈ ਆਮ ਬੰਦਾ ਜੰਗ ਨਹੀਂ ਲੜ ਲਿਆ, ਖੁਦ ਖੁਦਾ ਗੁਰੂ ਗੋਬਿੰਦ ਸਿੰਘ ਜੰਗ ਲੜ ਰਿਹਾ ਈ। ਤੀਰ ਛੱਡਿਆ, ਹਰੀ ਚੰਦ ਦੀਆਂ ਵੱਖੀਆਂ ਪਾੜ ਕੇ ਰੱਖ ਦਿੱਤੀਆਂ ਨੇ। ਜਿਹੜਾ ਹਰੀ ਚੰਦ ਕਹਿੰਦਾ ਸੀ ਮੇਰੇ ਤੋਂ ਵੱਡਾ ਦੁਨੀਆ ਦੇ ਉੱਤੇ ਯੋਧਾ ਹੀ ਕੋਈ ਨਹੀਂ। ਚੌਦਾਂ ਜੰਗਾਂ ਲੜੀਆਂ ਨੇ ਗੁਰੂ ਖਾਲਸਾ ਜੀ, ਚੌਦਾਂ ਜੰਗਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦਾ ਪਹਿਲਾ ਦਰਜਾ ਰਿਹਾ। ਕਿਸੇ ਦੀ ਹਿੰਮਤ ਨਹੀਂ ਸੀ ਗੁਰੂ ਗੋਬਿੰਦ ਸਿੰਘ ਦੇ ਅਗਾੜੀ ਖੜ ਜਾਏ।